ਜਿਹੜੀ ਸਨੌਰ ਗੁਰਦੁਆਰਾ ਸਾਹਿਬ ਦੇ ਬਾਹਰ ਜਿਹੜੇ ਬੀੜ ਸਾਹਿਬ ਲੈ ਕੇ ਗਏ ਸੀ, ਬੇਅਦਬੀ ਦਾ ਮਸਲਾ ਸਾਹਮਣੇ ਆਇਆ, ਕੀ ਮਸਲਾ ਕੀ ਹੈ ਜੀ ਤੇ ਅੱਗੇ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਇਹ ਜੀ ਸ਼ਹੀਦੀ ਜਿਹੜਾ ਜੋੜ ਮੇਲਾ ਚੱਲ ਰਿਹਾ ਫਤਿਹਗੜ੍ਹ ਸਾਹਿਬ, ਉਹਦੇ ਸੰਬੰਧ ਵਿੱਚ ਇੱਕ ਅਖੰਡ ਪਾਠ ਸਾਹਿਬ ਕਰਵਾਏ ਗਏ ਸੀਗੇ ਫਤਿਹਪੁਰ ਚੌਂਕ 'ਚ, ਜਿੱਥੋਂ ਜਿਹੜਾ ਮਹਾਰਾਜ ਦਾ ਸਰੂਪ ਸੀਗਾ ਉਹ ਵੱਡਾ ਗੁਰਦੁਆਰਾ ਸਾਹਿਬ, ਸਿੰਘ ਸਭਾ ਸਾਹਿਬ ਵੀ ਕਹਿੰਦੇ ਇਹਨੂੰ ਆਪਾਂ, ਉੱਥੋਂ ਮਹਾਰਾਜ ਸਰੂਪ ਗਏ ਸੀਗੇ 26 ਤਰੀਕ ਨੂੰ ਤੇ 28 ਤਰੀਕ ਨੂੰ ਆਪਣੇ ਨਿੱਜ ਸਥਾਨਾਂ ਤੇ ਮਹਾਰਾਜ ਸਰੂਪ ਵਾਪਸ ਆ ਗਏ ਸੀਗੇ। ਉੱਥੇ ਜਦੋਂ ਇੱਕ ਜਿਹੜਾ ਸੇਵਾ ਕਰਨ ਵਾਲਾ ਸਿੰਘ ਭਾਈ ਅਮਰੀਕ ਸਿੰਘ ਉੱਥੇ ਚਾਦਰ ਇਕੱਠੀ ਕਰ ਰਿਹਾ ਸੀਗਾ, ਜਿਹੜਾ ਪੀੜਾ ਸਾਹਿਬ ਦੇ ਨੀਚੇ ਹੁੰਦੀ ਹੈ, ਉਹਨੂੰ ਚਾਦਰ ਨੀਚੋਂ ਮਹਾਰਾਜ ਦੇ ਜਿਹੜੇ ਅੰਗ ਦੇ ਕੁਝ ਉਹ ਮਿਲੇ ਸੀਗੇ ਖੰਡਿਤ ਕੀਤੇ ਹੋਏ ਪਾਰਟ, ਜਿਸ ਤੋਂ ਉਹਨੇ ਗ੍ਰੰਥੀ ਸਿੰਘ ਨੂੰ ਬੁਲਾ ਕੇ ਉੱਥੇ ਚੈੱਕ ਕਰਾਏ ਸੀਗੇ। ਤੇ ਸਾਨੂੰ ਅੱਜ ਫਿਰ ਇਹਨਾਂ ਨੇ ਜਿਹੜੀ ਕਮੇਟੀ ਹੈ ਗੁਰਦੁਆਰਾ ਸਾਹਿਬ ਦੀ, ਪ੍ਰਧਾਨ ਜੀ ਨੇ ਗੁਰਮੇਲ ਸਿੰਘ ਨੇ, ਉਹਨਾਂ ਨੇ ਸਾਰਾ ਦੱਸਿਆ ਵੀ ਇਹਨਾਂ ਕੋਲ ਕਿਹਨੇ ਕਿਵੇਂ, ਜਦੋਂ ਪੜਤਾਲ ਕੀਤੀ ਹੈ ਤਾਂ ਉਹ ਜਿਹੜਾ ਸਾਰਾ ਇਹ ਬੇਅਦਬੀ ਦੀ ਘਟਨਾ ਹੈ, ਇਹ ਸਿਮਰਨਜੀਤ ਸਿੰਘ ਹੈ ਤੇ ਸਨ ਆਫ ਇਹ ਗ੍ਰੰਥੀ ਦੇ ਨਾਲ ਇਹ ਗੁਰਨਾਮ ਸਿੰਘ, ਉਹਨਾਂ ਸਨੌਰ ਦੇ ਰਹਿਣ ਵਾਲਾ, ਉਹਨੇ ਕੀਤੀ ਹੈ।
ਕਿਉਂ ਸਰ, ਸਾਹਮਣੇ ਕਾਰਨ ਸਾਹਮਣੇ ਆਇਆ ਜੀ, ਕਿਉਂ ਕੀਤੀ ਹੈ?
ਕਾਰਨ ਤਾਂ ਸਰ ਬਸ ਉਹਦੇ ਦਿਮਾਗ 'ਚ ਹੀ ਕੁਛ ਆ ਗਿਆ ਤਾਂ ਹੋ ਗਿਆ। ਉਹ ਮਤਲਬ ਅੱਡ ਅੱਡ ਕਈ ਤਰ੍ਹਾਂ ਦੱਸ ਰਿਹਾ ਹਾਲੇ, ਜਦੋਂ ਵੈਰੀਫਿਕੇਸ਼ਨ ਕਰਾਂਗੇ ਅਰੈਸਟ ਕਰਕੇ ਫਿਰ ਪ੍ਰੋਪਰ ਪਤਾ ਲੱਗੂ।
ਸਾਰੇ ਸਰ 6 ਗ੍ਰੰਥੀਆਂ ਨੂੰ ਹਿਰਾਸਤ 'ਚ ਲੈ ਕੇ ਪੁੱਛਗਿੱਛ ਕੀਤੀ ਗਈ ਸੀ ਦੱਸਿਆ ਸੀ।
ਸਾਰਿਆਂ ਤੋਂ ਉਹਨਾਂ ਨੇ ਜਿਹੜੀ ਕਮੇਟੀ ਨੇ ਹੀ ਕੀਤੀ ਸੀ, ਕਮੇਟੀ ਨੇ ਸਾਨੂੰ ਨਿਚੋੜ ਦੱਸਿਆ ਵੀ ਇਹ ਉਹਨਾਂ ਕੋਲ ਇਹ ਮੰਨਿਆ ਸਿਮਰ ਤੋਂ ਹੋਈ ਹੈ।
ਹੁਣ ਕੀ ਕਾਰਵਾਈ ਸਰ ਪੁਲਿਸ ਵੱਲੋਂ?
ਹੁਣ ਮੁਕੱਦਮਾ ਨੰਬਰ 135 ਦਰਜ ਕੀਤਾ ਗਿਆ ਗੁਰਮੇਲ ਸਿੰਘ ਪ੍ਰਧਾਨ ਦੇ ਬਿਆਨ ਤੇ, 298 299 BNS, ਤੇ ਉਹਨੂੰ ਅਰੈਸਟ ਕਰਕੇ ਜਿਹੜੀ ਅੱਗੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਊ।
ਸਰ, ਵਿਅਕਤੀ ਦਾ ਨਾਮ ਇੱਕ ਵਾਰ ਫਿਰ ਤੋਂ ਦੱਸੋ ਜੀ ਜਦ।
ਸਿਮਰਜੀਤ ਸਿੰਘ ਜੀ, ਵਾਸੀ ਸਨੌਰ, ਇਹ ਗ੍ਰੰਥੀ ਸਿੰਘ ਹੀ ਹੈ ਵੀ।
ਉੱਥੇ ਸੇਵਾ ਕਰ ਰਹੇ ਜੀ ਇਹ?
ਹਾਂ, ਉੱਥੇ ਸੇਵਾ ਕਰਦਾ ਸੀ, ਪਾਠੀ ਸਿੰਘ ਵੀ ਸੀ।
ਕਿੰਨੀ ਚਿਰ ਤੋਂ ਸਰ ਪਤਾ ਲੱਗਿਆ ਕਿੰਨੇ ਚਿਰ ਤੋਂ ਕਰ ਰਹੇ?
ਇਹ ਕੀਰਤਨ ਵੀ ਕਰਦਾ ਤੇ ਉਹ ਵੀ ਕਰਦਾ, ਅਪਰੋਕਸ 7-8 ਸਾਲ ਤੋਂ ਇਹ ਇਸ ਸੇਵਾ 'ਚ।
ਠੀਕ ਹੈ, thank you.
Thank you.